ਅੱਜਕੱਲ੍ਹ ਜਿੱਥੇ ਧੀਆਂ ਨੂੰ ਭਾਰ ਸਮਝ ਕੇ ਕੁੱਖ ਦੇ ਅੰਦਰ ਹੀ ਕਤਲ ਕਰਵਾ ਦਿੱਤਾ ਜਾਂਦਾ ਹੈ, ਤਾਂ ਉੱਥੇ ਹੀ ਕੁਝ ਅਜਿਹੇ ਲੋਕ ਵੀ ਨੇ ਜੋ ਧੀਆਂ ਨੂੰ ਰੱਬ ਦੀ ਦਾਤ ਸਮਝਦੇ ਹੋਏ ਉਹਨਾਂ ਦੀ Lohri ਤੱਕ ਮਨਾਉਂਦੇ ਨੇ। ਕੁਝ ਇਸੇ ਤਰ੍ਹਾਂ ਦਾ ਮੰਜ਼ਰ ਵੇਖਣ ਨੂੰ ਮਿਲਿਆ Machivara ਸਾਹਿਬ ਦੇ ਵਿੱਚ, ਜਿੱਥੇ ਕਿ ਸਵਾਮੀ ਸ਼ੰਕਰਨੰਦ ਭੂਰੀ ਵਾਲੇ ਸੇਵਾ ਸਮਿਤੀ ਵੱਲੋਂ 1100 ਨਵਜੰਮੀਆਂ ਧੀਆਂ ਦੀ Lohri ਉਤਸ਼ਾਹ ਦੇ ਨਾਲ ਮਨਾਈ ਗਈ ਤੇ ਇਸ ਸਮਾਗਮ ਦੇ ਵਿੱਚ ਨਵਜੰਮੀਆਂ ਧੀਆਂ ਦੇ ਮਾਪਿਆਂ ਨੂੰ ਝੂਲੇ, ਕੱਪੜੇ ਤੇ ਹੋਰ ਖਾਣ ਪੀਣ ਦਾ ਰਵਾਇਤੀ ਸਮਾਨ ਵੀ ਦਿੱਤਾ ਗਿਆ। ਸਮਾਗਮ ਦੇ ਵਿੱਚ ਪਹੁੰਚੇ ਸਵਾਮੀ ਸ਼ੰਕਰਾਨੰਦ ਭੂਰੀ ਵਾਲਿਆਂ ਨੇ ਕਿਹਾ ਕਿ ਸੰਸਥਾ ਦੇ ਚੇਅਰਮੈਨ ਵੱਲੋਂ ਇਹ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਹੈ, ਜਿਸ ਨਾਲ ਭਰੂਣ ਹੱਤਿਆ ਉੱਪਰ ਰੋਕ ਲੱਗੇਗੀ। ਉਹਨਾਂ ਕਿਹਾ ਹੈ ਕਿ ਗੁਰਬਾਣੀ ਦੇ ਵਿੱਚ ਵੀ ਨਾਰੀ ਨੂੰ ਸੰਸਾਰ ਦਾ ਆਧਾਰ ਦੱਸਿਆ ਗਿਆ ਹੈ ਤੇ ਇਸ ਲਈ ਲੋਕ ਧੀਆਂ ਪੁੱਤਰਾਂ ਦੇ ਵਿੱਚ ਕੋਈ ਫਰਕ ਨਾ ਸਮਝਣ।
ਹਰ ਸਾਲ ਦੀ ਤਰ੍ਹਾਂ ਬਹੁਤ ਹੀ ਧੂਮ ਧਾਮ ਦੇ ਨਾਲ ਮਨਾਈ ਗਈ ਹੈ। ਦਾਸ ਇਹੀ ਬਚਨ ਕਰੇਗਾ ਕਿ ਜੋ ਲੜਕੀ ਹੈ, ਕੰਨਿਆ ਹੈ, ਇਹ ਸਰਗੁਣ ਵੇਲ ਹੈ। ਵੇਲ ਤੋਂ ਬਿਨਾਂ ਕੋਈ ਵੀ ਫਲ ਫੁੱਲ ਨਹੀਂ ਲੱਗ ਸਕਦਾ। ਇਸ ਕਰਕੇ ਜਿਤਨਾ ਵੀ ਪ੍ਰਕਾਸ਼ ਹੈ, ਇਹ ਨਾਰੀ ਦਾ ਪ੍ਰਕਾਸ਼ ਹੈ। ਇਹ ਬੱਚੀਆਂ ਦਾ ਜੇ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰਾਂਗੇ, ਇਹਨਾਂ ਦੀ ਕੁੱਖੋਂ ਸਾਡੇ ਮਹਾਰਤਨ ਜਨਮ ਲੈਣ, ਤਾਂ ਕਿ ਸਾਡੇ ਭਾਰਤ ਨੂੰ, ਸਾਡੇ Punjab ਨੂੰ, ਸਾਡੇ Punjab ਦਾ ਨਾਮ ਰੋਸ਼ਨ ਕਰਨ।
1100 ਨਵ ਜੰਮੀਆਂ ਧੀਆਂ ਦੀ ਜਿਹੜੀ ਹੈ Lohri ਸਵਾਮੀ ਸ਼ੰਕਰਾਨੰਦ ਜੀ ਮਹਾਰਾਜ ਭੂਰੀ ਵਾਲਿਆਂ ਦੀ ਸਰਪ੍ਰਸਤੀ ਹੇਠ ਅੱਜ 7 ਤਰੀਕ, 7 ਜਨਵਰੀ 2025 ਨੂੰ ਮਨਾਈ ਜਾ ਰਹੀ ਹੈ ਕਪੂਰ ਪੈਲੇਸ, ਸਮਰਾਲਾ ਰੋਡ, Machivara ਸਾਹਿਬ ਵਿਖੇ। ਜਿੰਨੀਆਂ ਵੀ ਅੱਜ ਆਪਣੀਆਂ ਧੀਆਂ ਨੂੰ ਲੈ ਕੇ ਆਏ, ਮੈਂ ਉਹਨਾਂ ਦਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਜਿਨ੍ਹਾਂ ਨੇ ਸਾਡੀ ਇਸ Lohri ਦੇ ਵਿੱਚ ਸਹਿਯੋਗ ਕੀਤਾ, ਉਹਨਾਂ ਸਾਰੇ ਦਾਨੀ ਸੱਜਣਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਜਿਹੜੇ ਸਵਾਮੀ ਗੰਗਾਨੰਦ ਦੇ ਚੇਅਰਮੈਨ ਨੇ, ਅਸੀਂ ਉਹਨਾਂ ਦੇ ਨਾਲ ਰਲ ਕੇ ਹਰੇਕ ਸਾਲ ਧੀਆਂ ਦੀ Lohri ਪਾਉਂਦੇ ਆ। ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਅੱਗੇ ਨਾ ਸਾਰੀਆਂ ਜਿੰਨੀਆਂ ਧੀਆਂ ਦੀ Lohri ਪਾਈ ਹੈ, ਪ੍ਰਮਾਤਮਾ ਇਹਨਾਂ ਨੂੰ ਤਰੱਕੀ ਤੇ ਚੜ੍ਹਦੀ ਕਲਾ ਦੇ ਵਿੱਚ ਬਖਸ਼ੇ। ਤੇ ਜਿਹੜੇ ਲੋਕ ਨੇ ਆਪਣੇ ਕੁੜੀਆਂ ਤੋਂ ਨਫ਼ਰਤ ਕਰਦੇ ਨੇ, ਅਸੀਂ ਉਹਨਾਂ ਨੂੰ ਵੀ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਮੁੰਡਿਆਂ ਦੇ ਨਾਲੋਂ ਧੀਆਂ ਅੱਗੇ ਨੇ। ਧੀਆਂ ਨੂੰ ਪੜ੍ਹਾਓ ਤੇ ਲਿਖਾਓ, ਆਪਣੇ ਪੈਰਾਂ ਤੇ ਖੜੇ ਕਰੋ। ਜੇਕਰ ਤੁਸੀਂ ਧੀਆਂ ਨੂੰ ਪੈਰਾਂ ਤੇ ਖੜਾ ਕਰੋਗੇ, ਤੁਹਾਨੂੰ ਦਾਜ ਦੇਣ ਦੀ ਵੀ ਲੋੜ ਨਹੀਂ ਪੈਣੀ। ਇਸੇ ਕਰਕੇ ਆਪਾਂ ਬੱਚਿਆਂ ਨੂੰ ਪੜ੍ਹਾਈਏ, ਲਿਖਾਈਏ ਤੇ ਉਹਨੂੰ ਪੈਰਾਂ ਤੇ ਖੜੇ ਕਰੀਏ।
ਜਿਹੜਾ ਆਪਾਂ Machivara ਸਾਹਿਬ ਵਿਖੇ ਸੰਤ ਭੂਰੀ ਵਾਲਿਆਂ ਦੀ ਛਤਰ ਛਾਇਆ ਹੇਠ ਆਪਾਂ Lohri ਦਾ ਫੰਕਸ਼ਨ ਜਿਹੜਾ ਮਨਾਉਣ ਜਾ ਰਹੇ ਹਾਂ, ਇਸ ਵਿੱਚ ਆਪਾਂ ਲੋਕਾਂ ਨੂੰ ਇਹ ਪ੍ਰੇਰਨਾ ਦਿੱਤੀ ਹੈ ਜਾਂ ਦੇਣੀ ਹੈ ਕਿ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ, ਉਹ ਕਿਸੇ ਵੀ ਲੜਕਿਆਂ ਨਾਲੋਂ ਘੱਟ ਨਹੀਂ ਹੈ। ਆਪਾਂ ਸਾਰੇ ਲੜਕਿਆਂ ਦੀ Lohri ਤਾਂ ਮਨਾਉਂਦੇ ਹਾਂ, ਇਸ ਉਪਰਾਲੇ ਦੇ ਨਾਲ ਆਪਾਂ ਤੁਹਾਨੂੰ ਇਹ ਪ੍ਰੇਰਨਾ ਦਿੰਦੇ ਹਾਂ ਕਿ ਆਪਣੇ ਘਰ ਜਾ ਕੇ ਵੀ ਆਪਣੀ ਕੁੜੀਆਂ ਦੀ Lohri, ਜਿਹੜੀਆਂ ਨਵ ਜੰਮੀਆਂ ਬੱਚੀਆਂ ਦੀ Lohri ਦਾ ਇੱਥੇ ਉਪਰਾਲਾ ਕੀਤਾ ਗਿਆ ਹੈ, ਉਸ ਨਾਲ ਸਾਰਿਆਂ ਨੂੰ ਆਪਾਂ ਪ੍ਰੇਰਿਤ ਕਰਦੇ ਹਾਂ ਕਿ ਆਪਣੇ ਪਿੰਡਾਂ ਵਿੱਚ ਵੀ ਆਪਣੇ ਨਵ ਜੰਮੀਆਂ ਕੁੜੀਆਂ ਦੀ Lohri ਮਨਾਓ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।